ਸਾਂਸਦ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ। ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ। ਦਰਅਸਲ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ, ਪੈਰੋਲ ਦੀ ਮੰਗ ਕੀਤੀ ਗਈ ਸੀ। ਜਿਹੜਾ ਸਰਦ ਰੁੱਤ ਇਜਲਾਸ ਆਉਣਾ ਹੈ, ਵਿੰਟਰ ਸੈਸ਼ਨ ਹੋਣਾ ਹੈ, ਉਸ ਦੇ ਲਈ ਮੰਗ ਕੀਤੀ ਗਈ ਸੀ ਪੈਰੋਲ ਦੀ। ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ। ਕਿਹਾ ਗਿਆ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕੀਤਾ ਜਾਵੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤਾ ਹੈ। ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪੈਰੋਲ ਮੰਗੀ ਗਈ ਹੈ। ਤੁਹਾਨੂੰ ਦੱਸ ਦਈਏ ਕਿ 1 ਤੋਂ 19 ਦਸੰਬਰ ਤੱਕ ਇਹ ਸਰਦ ਰੁੱਤ ਇਜਲਾਸ ਚੱਲਣਾ ਹੈ, ਜਿਸ ਦੇ ਲਈ ਇਹ ਪਰਮਿਸ਼ਨ ਮੰਗੀ ਗਈ ਹੈ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਸੀ। 2024 ਦੇ ਵਿੱਚ ਲੋਕ ਸਭਾ ਚੋਣਾਂ ਐਮਪੀ ਬਣੇ। ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤਾਂ 2023 ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ। ਹਾਲਾਂਕਿ ਪਹਿਲਾਂ ਵੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਗਈ ਸੀ ਤੇ ਹੁਣ ਇੱਕ ਵਾਰ ਫੇਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਉਹਨਾਂ ਦੇ ਵੱਲੋਂ ਕੀਤਾ ਗਿਆ। ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ, ਜਿਸ ਦੇ ਵਿੱਚ ਹੁਣ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕੀਤਾ ਜਾਵੇ। ਤਾਂ ਉਹ ਉਚਿਤ ਆਦੇਸ਼ ਕੀ ਹੋਏਗਾ, ਸਭ ਦੀਆਂ ਨਿਗਾਹਾਂ ਇਸੇ ਤੇ ਨੇ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਵੱਡਾ ਅਪਡੇਟ, ਕਿਉਂਕਿ ਅੰਮ੍ਰਿਤਪਾਲ ਸਿੰਘ ਪੈਰੋਲ ਮੰਗ ਰਹੇ ਸੀ ਤੇ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤਾ ਹੈ ਕਿ ਕੁਝ ਜਾਣਕਾਰੀ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤਾ ਗਿਆ, ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ। ਤਾਂ ਹੁਣ ਕੀ ਉਚਿਤ ਆਦੇਸ਼ ਹੋਏਗਾ, ਕੀ ਪੈਰੋਲ ਮਿਲੇਗੀ, ਕੀ ਪੈਰੋਲ ਨਹੀਂ ਮਿਲੇਗੀ, ਇਹ ਦੇਖਣਾ ਹੋਏਗਾ। ਹਾਲਾਂਕਿ ਇਸ ਤੋਂ ਪਹਿਲਾਂ ਲਗਾਤਾਰ ਐਨਐਸਏ ਨੂੰ ਵੀ ਚੈਲੰਜ ਕਰ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਤੇ ਸੁਪਰੀਮ ਕੋਰਟ ਦੇ ਵੱਲੋਂ ਇਸ ਤੇ ਵੀ ਸੁਣਵਾਈ ਤੋਂ ਇਨਕਾਰ ਕਰ ਦਿੱਤਾ ਗਿਆ ਸੀ ਤੇ ਹੁਣ ਮਾਮਲਾ ਹਾਈ ਕੋਰਟ ਦੇ ਵਿੱਚ ਪੈਰੋਲ ਦਾ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਸੁਣਵਾਈ ਹੋਈ ਹੈ, ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ ਹੈ, ਤਾਂ ਉਚਿਤ ਆਦੇਸ਼ ਕੀ ਹੋਏਗਾ, ਸਵਾਲ ਇਹੀ ਹੈ। ਉਮੇਸ਼ ਸ਼ਰਮਾ ਦੇ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਈ ਕੋਰਟ ਦੇ ਵਿੱਚ ਮੌਜੂਦ ਸੀ ਉਮੇਸ਼ ਸ਼ਰਮਾ ਜਦੋਂ ਇਹ ਸਾਰੀ ਸੁਣਵਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਐਨਐਸਏ ਲੱਗਿਆ, ਗ੍ਰਿਫਤਾਰ ਕੀਤਾ ਗਿਆ, ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੇ ਉਹਨਾਂ ਦੇ ਬਾਕੀ ਸਾਥੀ ਸੀ ਉਹਨਾਂ ਨੂੰ NSA ਅੱਗੇ ਨਹੀਂ ਵਧਾਇਆ ਗਿਆ, ਜਿਸ ਤੋਂ ਬਾਅਦ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਅੰਮ੍ਰਿਤਪਾਲ ਸਿੰਘ ਹੁਣ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਨੇ NSA ਦੇ ਤਹਿਤ। ਤਾਂ ਹੁਣ NSA ਦੇ ਤਹਿਤ ਦੇਸ਼ ਵਿਰੋਧੀ ਗਤੀਵਿਧੀਆਂ ਕਰਕੇ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਦੱਸ ਕੇ ਅੰਮ੍ਰਿਤਪਾਲ ਸਿੰਘ ਤੇ NSA ਲੱਗਿਆ ਤੇ NSA ਤਹਿਤ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਕੀ ਉਹਨਾਂ ਨੂੰ ਪੈਰੋਲ ਮਿਲ ਸਕਦੀ ਹੈ? ਕੀ ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ? ਕਿਉਂਕਿ ਉਹ ਚੁਣੇ ਹੋਏ MP ਵੀ ਨੇ। ਇੱਕ ਪਾਸੇ ਉਹਨਾਂ ਤੇ NSA ਲੱਗਿਆ, ਦੂਜਾ ਉਹਨਾਂ ਦੀ ਰਿਕਾਰਡ ਤੋੜ ਜਿੱਤ ਹੋਈ ਤੇ MP ਬਣੇ। ਸੰਵਿਧਾਨ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਕਿ ਇੱਕ MP ਜੇਕਰ ਜੇਲ੍ਹ ਦੇ ਵਿੱਚ ਹੋਵੇ ਉਸ ਨੂੰ ਪ੍ਰੋਵੀਜ਼ਨ ਦੇ ਤਹਿਤ ਪੈਰੋਲ, ਹਾਲਾਂਕਿ ਇੱਕ ਕੈਦੀ ਦਾ ਅਧਿਕਾਰ ਹੁੰਦਾ ਏ, ਪਰ ਕੀ NSA ਦੇ ਤਹਿਤ ਵੀ ਪੈਰੋਲ ਮਿਲਦੀ ਹੈ? ਵੱਡਾ ਸਵਾਲ ਹੈ। ਉਮੇਸ਼ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਕੀ ਕੋਈ ਜਾਣਕਾਰੀ ਮਿਲ ਰਹੀ ਹੈ? ਕਿਉਂਕਿ ਹਾਈ ਕੋਰਟ ਨੇ ਤਾਂ ਕਹਿ ਦਿੱਤਾ ਹੈ ਸਰਕਾਰ ਨੂੰ ਕਿ ਉਚਿਤ ਆਦੇਸ਼ ਦਿੱਤਾ ਜਾਵੇ, ਕੀ ਹੋ ਸਕਦਾ ਇਸ ਦੇ ਵਿੱਚ?
ਨਹੀਂ, ਇਹ ਤਾਂ ਦੇਖੋ ਸਰਕਾਰ ਦੇ ਉੱਤੇ ਡਿਪੈਂਡ ਕਰੇਗਾ, ਕਿਉਂਕਿ ਹਾਈ ਕੋਰਟ ਕੋਲ ਪਟੀਸ਼ਨ ਪਹਿਲਾਂ ਵੀ ਆਈ ਸੀਗੀ ਜਦੋਂ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਪਿਛਲੇ ਵਾਰ ਵੀ ਪਾਰਲੀਮੈਂਟ ਸੈਸ਼ਨ ਵਿੱਚ ਹਿੱਸਾ ਲੈਣ ਲਈ ਅਰਜ਼ੀ ਲਗਾਈ ਸੀਗੀ ਕਿ ਕਿਉਂਕਿ NSA ਦੇ ਅੰਦਰ ਤਹਿਤ ਜੇਲ੍ਹ ਵਿੱਚ ਅੰਮ੍ਰਿਤਪਾਲ ਹੈ।
ਜੀ ਹੂੰ ਜੀ
ਪਿਛਲੀ ਵਾਰ ਵੀ ਇਹ ਮਸਲਾ ਸੀਗਾ ਔਰ ਪਿਛਲੀ ਵਾਰ ਇੱਕ ਕਮੇਟੀ ਬਣੀ ਸੀਗੀ, ਸੰਸਦ ਦੀ ਕਮੇਟੀ ਬਣਾਈ ਗਈ ਸੀਗੀ ਸੈਂਟਰ ਆਪਣਾ ਪਾਰਲੀਮੈਂਟ ਵੱਲੋਂ, ਸਪੀਕਰ ਵੱਲੋਂ, ਜਿਨ੍ਹਾਂ ਔਰ ਇਹ ਕਮੇਟੀ ਨੇ ਹੀ ਇੱਦਾਂ ਦੇ ਹੀ ਮਸਲਿਆਂ ਨੂੰ ਲੈ ਕੇ ਕਮੇਟੀ ਬਣਾਈ ਗਈ ਸੀਗੀ, ਕਿਉਂਕਿ ਸੀਟ ਵੈਕੇਟ ਹੋਣ ਦਾ ਡਰ ਪਿਛਲੀ ਵਾਰ ਖਦਸ਼ਾ ਜਤਾਇਆ ਗਿਆ ਸੀਗਾ ਕਿ ਲਗਾਤਾਰ ਕੋਈ ਜੇ ਅਬਸੈਂਟ ਰਹੇ ਪਾਰਲੀਮੈਂਟ ਤੋਂ, ਸੈਸ਼ਨ ਤੋਂ, ਤਾਂ ਸੀਟ ਵੈਕੇਟ ਮੰਨੀ ਜਾਏਗੀ, ਹਾਜ਼ਰੀ ਲੱਗਦੀ ਹੈ ਬਕਾਇਦਾ, ਉੱਥੇ ਅਟੈਂਡੈਂਸ ਹੁੰਦੀ ਹੈ।
ਜੀ ਜੀ ਹੂੰ ਜੀ
ਐਤਕੀ ਵੀ ਹੁਣ ਜਿਹੜਾ ਆਪਣਾ ਵਿੰਟਰ ਸੈਸ਼ਨ ਹੈ ਉਹਦੇ ਵਿੱਚ ਪਾਰਟਿਸਪੇਟ ਕਰਨ ਲਈ ਅੰਮ੍ਰਿਤਪਾਲ ਨੇ ਜਿਹੜੀ ਹੈਗੀ ਹੈ ਪਟੀਸ਼ਨ ਦਾਖਲ ਕੀਤੀ ਹੈ ਔਰ ਇਸ ਕਰਕੇ ਅੱਜ ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਜਿਹੜੀ ਇਹ ਮੰਗ ਹੈ ਅੰਮ੍ਰਿਤਪਾਲ ਸਿੰਘ ਦੀ, ਰਿਪਰੈਜ਼ੈਂਟੇਸ਼ਨ ਹੈ, ਇਸ ਤੇ ਸਰਕਾਰ ਗੌਰ ਕਰਕੇ ਇੱਕ ਹਫ਼ਤੇ ਦੇ ਅੰਦਰ ਕੋਈ ਆਰਡਰ ਪਾਸ ਕਰੇ, ਜੋ ਵੀ ਸਰਕਾਰ ਨੂੰ ਲੱਗਦਾ ਹੈ, ਜੋ ਵੀ ਸਰਕਾਰ ਕੋਲ ਆਪਣੀ ਅਸੈਸਮੈਂਟ ਪਾਵਰ ਹੈ ਕਿ ਕਿਵੇਂ ਉਹ ਦੇਖਦੀ ਹੈ, ਉਹ ਸਰਕਾਰ ਨੂੰ ਹੁਣ ਕਿਹਾ ਹੈ।
ਜੀ ਹੂੰ ਜੀ ਹੂੰ
ਹੁਣ ਇਹ ਸਰਕਾਰ ਦੇ ਉੱਤੇ ਡਿਪੈਂਡ ਕਰੇਗਾ ਕਿ ਇਸ ਮਸਲੇ ਤੇ ਉਹ ਕੀ ਰੁਖ ਰਹਿੰਦਾ ਜਾਂ ਕੀ ਉਹ ਆਪਣੇ ਆਰਡਰ ਦਿੰਦੇ ਨੇ। ਗੱਲ ਹੈ ਕਿ ਹੁਣ ਸਾਰਾ
ਉਮੇਸ਼, ਇਸ ਪਟੀਸ਼ਨ ਦੇ ਵਿੱਚ ਵੀ ਉਹੀ ਆਧਾਰ ਬਣਾਇਆ ਗਿਆ ਹੈ ਜਿਸ ਦਾ ਤੁਸੀਂ ਹੁਣ ਵੀ ਜ਼ਿਕਰ ਕਰ ਰਹੇ ਹੋ ਕਿ ਅਟੈਂਡੈਂਸ ਨਹੀਂ ਲੱਗੇਗੀ ਤਾਂ ਫਿਰ ਉਸ ਦੇ ਵਿੱਚ ਜਿਹੜੀ ਆਪਣੇ ਆਪ ਹੀ ਐਮਪੀਸ਼ਿਪ ਜਾ ਸਕਦੀ ਹੈ, ਉਸ ਦੇ ਵਿੱਚ ਸੀਟ ਵੇਕੈਂਟ ਮੰਨ ਲਈ ਜਾਂਦੀ ਹੈ। ਉਸ ਆਧਾਰ ਤੇ ਹੀ ਇਹ ਦੁਬਾਰਾ ਤੋਂ ਪੈਰੋਲ ਮੰਗੀ ਗਈ ਹੈ ਜਾਂ ਹੋਰ ਵੀ ਆਧਾਰ ਬਣਾਇਆ ਗਿਆ ਸੀ ਇਸ ਦੇ ਵਿੱਚ?
ਦੇਖੋ, ਮਸਲਾ ਘੁੰਮ ਫਿਰ ਕੇ ਇੱਕੋ ਹੀ ਆਏਗਾ ਰਣਵੀਰ, ਕਿ ਸੰਸਦ ਵਿੱਚ ਸਾਂਸਦ ਦਾ ਮਸਲਾ ਹੈ ਕਿ ਸਾਂਸਦ ਜੇਲ੍ਹ ਵਿੱਚ ਹੈ, NSA ਦੇ ਤਹਿਤ ਬੰਦ ਹੈ, ਸੈਸ਼ਨ ਵਿੱਚ ਪਾਰਟਿਸਿਪੇਟ ਕਰਨਾ ਹੈ।
ਜੀ
ਜਿੱਦਾਂ ਮੈਂ ਜ਼ਿਕਰ ਕੀਤਾ ਕਿ ਬਿਲਕੁਲ ਪਿਛਲੀ ਵਾਰ ਵੀ ਕਮੇਟੀ ਇਸ ਕਰਕੇ ਬਣਾਈ ਗਈ ਸੀ। ਔਰ ਜਿਹੜਾ ਤੁਸੀਂ ਸਵਾਲ ਪੁੱਛਿਆ ਵਾਕਈ ਹੈ ਕਿ ਦੇਖੋ ਘੁੰਮ ਫਿਰ ਕੇ ਗੱਲ ਉੱਥੇ ਹੀ ਆਏਗੀ ਕਿ ਜਦੋਂ ਪਾਰਟਿਸਿਪੇਟ ਜਾਂ ਹਾਜ਼ਰੀ ਨਹੀਂ ਲੱਗੇਗੀ ਤਾਂ ਸੀਟ ਵੈਕੇਟ ਨਾ ਹੋ ਜੇ।
ਹੂੰ
ਲੇਕਿਨ ਐਤਕੀ ਹੈ ਕਿ ਉਹਨਾਂ ਨੇ ਪਾਰਟਿਸਿਪੇਟ ਕਰਨ ਵਾਸਤੇ ਕਿਹਾ ਕਿ ਮੇਰੀ ਜਾਂ ਤਾਂ ਹਾਜ਼ਰੀ ਦਾ ਇੰਤਜ਼ਾਮ ਕੀਤਾ ਜਾਵੇ ਜਾਂ ਮੈਨੂੰ ਹਿੱਸਾ ਲੈਣ ਦਿੱਤਾ ਜਾਵੇ।
ਜੀ ਉਮੇਸ਼, ਕਿਉਂਕਿ ਇਸ ਦੇ ਵਿੱਚ ਦੋ ਚੀਜ਼ਾਂ ਨੇ ਜੇਕਰ ਆਪਾਂ ਇਸ ਨੂੰ ਧਿਆਨ ਨਾਲ ਦੇਖੀਏ।
ਇਸੇ ਕਰਕੇ ਕੋਰਟ ਨੇ ਹੁਣ ਪੰਜਾਬ ਸਰਕਾਰ
ਇੱਕ ਤਾਂ ਹਾਲਾਂਕਿ ਜੇਕਰ ਕੋਈ ਆਮ ਕੈਦੀ ਹੋਵੇ ਉਸ ਨੂੰ ਪੈਰੋਲ ਮਿਲ ਜਾਂਦੀ ਹੈ, ਬਹੁਤ ਸਾਰੇ ਕੇਸਾਂ ਦੇ ਵਿੱਚ ਪੈਰੋਲ ਮਿਲਦੀ ਵੀ ਹੈ, ਚਾਹੇ ਉਹ ਤੁਸੀਂ ਰਸ਼ੀਦ ਦਾ ਜ਼ਿਕਰ ਕਰੋ ਜਿਹੜੇ ਕਸ਼ਮੀਰ ਦੇ ਵਿੱਚ ਸਾਂਸਦ ਨੇ, ਉਹ ਵੀ ਸੈਸ਼ਨ ਵੀ ਅਟੈਂਡ ਕਰਦੇ ਰਹੇ ਨੇ। ਹਾਲਾਂਕਿ ਇਹ ਕੇਸ ਵੱਖਰਾ ਹੈ ਕਿਉਂਕਿ ਇਸ ਦੇ ਵਿੱਚ NSA ਲੱਗਿਆ ਹੋਇਆ। ਤਾਂ ਹੁਣ NSA ਦੇ ਤਹਿਤ ਪੈਰੋਲ ਦੀ ਪ੍ਰੋਵੀਜ਼ਨ ਹੈ ਜਾਂ ਨਹੀਂ, ਕੀ ਕਾਨੂੰਨੀ ਮਾਹਰ ਇਸ ਬਾਰੇ ਕੁਝ ਦੱਸ ਰਹੇ ਨੇ?
ਬਿਲਕੁਲ ਤੁਸੀਂ ਸਹੀ ਕਿਹਾ ਕਿ ਰਸ਼ੀਦ ਔਰ ਇਹਦੇ ਵਿੱਚ ਵਾਕਈ ਹੈ ਕਿ ਇੱਕ NSA ਜਿਹਦੇ ਵਿੱਚ ਲੱਗਿਆ ਹੋਏ ਔਰ ਉਸ ਬੰਦੇ ਨੂੰ, ਕਿਉਂਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਹੈ ਔਰ ਜੇ ਉਹਨੂੰ ਸੈਸ਼ਨ ਅਟੈਂਡ ਕਰਾਉਣਾ ਹੈ, ਸੈਸ਼ਨ ਕੋਈ ਇੱਕ ਦਿਨ ਤਾਂ ਹੈ ਨਹੀਂ, ਹੁਣ ਉਹਦੇ ਲਿਆਣਾ, ਉਹਦੀ ਸਿਕਿਉਰਿਟੀ, ਰਹਿਣਾ ਰਾਤ ਨੂੰ, ਅਗਲੇ ਦਿਨ ਸੈਸ਼ਨ ਅਟੈਂਡ ਕਰਨਾ, ਇਹ ਸਾਰੀ ਕਿਉਂਕਿ ਪੁਲਿਸ ਇੰਤਜ਼ਾਮ ਸਿਕਿਉਰਿਟੀ ਦੇ ਇੱਕ ਵੱਡਾ ਇੱਕ ਚੈਲੰਜ ਹੋ ਜਾਂਦਾ ਹੈ। ਦੂਜੀ ਗੱਲ, ਕਿਆ ਅਟੈਂਡ ਕਰਨਾ ਅੰਮ੍ਰਿਤਪਾਲ ਦਾ ਨੈਚੁਰਲੀ ਇੱਕ ਰਾਈਟ ਹੈ ਕਿਸੇ ਵੀ ਸਾਂਸਦ ਦਾ, ਚਾਹੇ ਉਹ ਜੇਲ੍ਹ ਚ ਹੈ, ਲੇਕਿਨ NSA ਦੇ ਜਿਹੜੇ ਪ੍ਰੋਵੀਜ਼ਨ ਨੇ ਔਰ ਪਲੱਸ ਜਿਹੜੀ ਕਮੇਟੀ ਦਾ ਮੈਂ ਜ਼ਿਕਰ ਬਾਰ-ਬਾਰ ਕਰ ਰਿਹਾ ਰਣਵੀਰ ਇਸੇ ਕਰਕੇ ਕਿ ਜਦੋਂ ਪਿਛਲੀ ਵਾਰ ਇਹ ਮਸਲਾ ਭਖਿਆ ਸੀਗਾ ਤਾਂ ਕੋਰਟ ਵਿੱਚ ਕੇਂਦਰ ਸਰਕਾਰ ਦੇ ਵਕੀਲ ਨੇ ਕਿਹਾ ਸੀਗਾ ਕਿ ਇੱਕ ਕਮੇਟੀ ਅਸੀਂ ਫਾਰਮ ਕੀਤੀ ਹੈ ਜਿਹੜੀ ਇਸੇ ਮਸਲੇ ਨੂੰ ਲੈ ਕੇ, ਕਿਉਂਕਿ ਹੋਰ ਵੀ ਕਈ ਸਾਂਸਦ ਦੇ ਇਸ਼ੂ ਸੀਗੇ, ਕਿਸੇ ਦਾ ਹੈਲਥ ਇਸ਼ੂ ਕੋਈ ਸੀਗਾ, ਅਟੈਂਡ ਨਹੀਂ ਕਰ ਪਾ ਰਿਹਾ ਸੀ, ਕੋਈ ਇੱਕ ਦੋ ਜੇਲ੍ਹ ਵਾਲਾ ਇਸ਼ੂ ਸੀਗਾ, ਉਸ ਨੂੰ ਲੈ ਕੇ ਕਮੇਟੀ ਸੀਗੀ 10 ਤੋਂ 15 ਮੈਂਬਰਾਂ ਦੀ, ਮੈਨੂੰ ਯਾਦ ਹੈ। ਤਾਂ ਉਸ ਕਮੇਟੀ ਨੇ ਇੱਕ ਕਿਹਾ ਵੀ ਸੀਗਾ ਕਿ ਕੋਈ ਗੱਲ ਨਹੀਂ, ਜੇ ਨਹੀਂ ਆਉਂਦਾ ਤਾਂ ਸੀਟ ਵੈਕੇਟ ਨਹੀਂ ਹੋਏਗੀ।
ਠੀਕ ਹੈ।
ਤਾਂ ਬਿਲਕੁਲ ਗੱਲ ਹੈ ਤੁਹਾਡੀ ਕਿ ਇਹ ਮਸਲਾ ਕਿਤੇ ਨਾ ਕਿਤੇ ਟੈਕਨੀਕੈਲਿਟੀ ਵਿੱਚ ਜ਼ਿਆਦਾ ਹੈ।
ਬਹੁਤ ਸ਼ੁਕਰੀਆ ਉਮੇਸ਼ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਸਵਾਲ ਇਹੀ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੇਗੀ, ਪੰਜਾਬ ਸਰਕਾਰ ਇਸ ਤੇ ਕੀ ਜਵਾਬ ਦਿੰਦੀ ਹੈ, ਕੀ ਉਚਿਤ ਆਦੇਸ਼ ਪਾਸ ਕਰਦੀ ਹੈ? ਸਭ ਤੋਂ ਵੱਡਾ ਸਵਾਲ ਇਹੀ ਹੈ ਕਿਉਂਕਿ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਤੇ NSA ਲੱਗਿਆ ਹੋਇਆ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਭਾਵ ਕਿ ਅੰਮ੍ਰਿਤਪਾਲ ਸਿੰਘ ਤੋਂ ਦੇਸ਼ ਨੂੰ ਖਤਰਾ ਹੈ ਤੇ ਦੇਸ਼ ਦੀ ਪਾਰਲੀਮੈਂਟ ਜਿੱਥੇ ਅੰਮ੍ਰਿਤਪਾਲ ਸਿੰਘ ਜਾਣਾ ਚਾਹੁੰਦੇ ਨੇ ਕਿਉਂਕਿ ਐਜ਼ ਏ ਸਾਂਸਦ ਉਹ ਜਿੱਤੇ ਨੇ, ਅੰਮ੍ਰਿਤਪਾਲ ਸਿੰਘ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਨੇ। ਦੂਜੇ ਪਾਸੇ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਵੀ ਕਹਿ ਚੁੱਕੀ ਹੈ ਕਿ ਹਾਲੇ ਖਤਰਾ ਬਰਕਰਾਰ ਹੈ ਅੰਮ੍ਰਿਤਪਾਲ ਸਿੰਘ ਤੋਂ। ਬਹੁਤ ਸਾਰੀਆਂ ਜਿਹੜੀਆਂ ਦਲੀਲਾਂ ਕੋਰਟ ਦੇ ਵਿੱਚ ਪਹਿਲਾਂ ਵੀ ਦਿੱਤੀਆਂ ਗਈਆਂ ਕਿਉਂਕਿ ਇਸੇ ਕਰਕੇ NSA ਵਧਾਇਆ ਗਿਆ। ਜਿਹੜੇ ਬਾਕੀ ਸਾਥੀ ਸੀਗੇ ਉਹਨਾਂ ਤੋਂ ਤਾਂ NSA ਹਟਾ ਦਿੱਤਾ ਗਿਆ ਸੀ, ਪਰ ਅੰਮ੍ਰਿਤਪਾਲ ਸਿੰਘ ਤੇ NSA continue ਕੀਤਾ ਗਿਆ। ਤੇ ਇਸ ਦੇ ਵਿਚਾਲੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਇੱਕ ਬਿਆਨ ਆਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਤੋਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਅਤੇ ਆਪਣੇ ਆਪ ਨੂੰ ਭਿੰਡਰਾਂ ਵਾਲੇ ਵਰਗਾ ਦੱਸਣ ਦੀ ਕੋਸ਼ਿਸ਼ ਕੀਤੀ, ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਇਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਸੀ। ਇਸ ਵੇਲੇ ਇਮਾਨ ਸਿੰਘ ਖਾਰਾ ਜੁੜੇ ਨੇ, ਐਡਵੋਕੇਟ ਨੇ ਅੰਮ੍ਰਿਤਪਾਲ ਸਿੰਘ ਦੇ। ਇਮਾਨ ਸਿੰਘ ਜੀ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਇੱਕ ਵੱਡੀ ਅਪਡੇਟ ਜਿਸ ਦੇ ਵਿੱਚ ਕਹਿ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ ਕਿ ਉਚਿਤ ਆਦੇਸ਼ ਪਾਸ ਕਰੋ। ਅਸੀਂ ਤੁਹਾਤੋਂ ਸਮਝਣਾ ਚਾਹੁੰਦੇ ਹਾਂ ਕਿਹੜੀਆਂ ਦਲੀਲਾਂ ਦੇ ਤਹਿਤ ਪੈਰੋਲ ਮੰਗੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ NSA ਲੱਗਿਆ ਹੋਇਆ ਏ, ਸੁਰੱਖਿਆ ਨੂੰ ਖਤਰਾ ਏ, ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਏ, ਦੂਜੇ ਪਾਸੇ ਪੈਰੋਲ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਡਿਬਰੂਗੜ੍ਹ ਜੇਲ੍ਹ ਤੋਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਡੀਸੀ ਅੰਮ੍ਰਿਤਸਰ ਨੂੰ ਤੇ ਜੋ ਲੋਕ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ 13 ਨਵੰਬਰ ਨੂੰ ਜੋ ਅਰਜ਼ੀਆਂ ਲਿਖੀਆਂ ਸੀ ਵੀ ਮੈਂ ਜੋ 1 ਦਸੰਬਰ ਨੂੰ ਜੋ ਪਾਰਲੀਮੈਂਟ ਸੈਸ਼ਨ ਹੋਣ ਜਾ ਰਿਹਾ ਉਸ ਵਿੱਚ ਮੈਂ ਸ਼ਮੂਲੀਅਤ ਕਰਕੇ ਜੋ ਮੇਰੀ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ, ਖਡੂਰ ਸਾਹਿਬ ਦੇ ਲੋਕ ਨੇ, ਪੰਜਾਬ ਦੇ ਲੋਕ ਨੇ, ਉਹਨਾਂ ਦੀ ਗੱਲ ਕਰਨਾ ਚਾਹੁੰਦਾ ਤੇ ਉਸ ਤੋਂ ਬਾਅਦ ਜੋ ਅਸੀਂ ਮਾਨਯੋਗ, ਕਿਉਂਕਿ ਜੋ ਪੰਜਾਬ ਸਰਕਾਰ ਕੋਈ ਡਿਸੀਜਨ ਨਹੀਂ ਸੀ ਲੈ ਰਹੀ ਉਸ ਤੇ, ਤੇ ਅਸੀਂ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ।
ਜੀ, ਜੀ।
ਤਾਂ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜੋ ਇੱਕ ਸਖਤ ਨਿਰਦੇਸ਼ ਕੀਤੇ ਨੇ ਪੰਜਾਬ ਸਰਕਾਰ ਨੂੰ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਉਹਨਾਂ ਦੀ ਅਰਜ਼ੀ ਹੈ ਟੈਂਪਰੇਰੀ ਰਿਲੀਜ਼, ਜੋ ਅੰਡਰ ਸੈਕਸ਼ਨ 15 ਆਫ NSA ਜੋ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਕਿਉਂਕਿ ਪਹਿਲਾਂ ਵੀ ਉਹ ਜੋ 5 ਜੁਲਾਈ 2024 ਨੂੰ ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰੋਲ ਦਿੱਤੀ ਸੀ 4 ਦਿਨਾਂ ਦੀ, ਜਦੋਂ ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ ਤਾਂ ਉਦੋਂ ਪੰਜਾਬ ਪੁਲਿਸ ਉਹਨਾਂ ਨੂੰ ਡਿਬਰੂਗੜ੍ਹ ਗਈ ਸੀ, ਲੈ ਕੇ ਆਈ ਸੀ, ਸਹੁੰ ਚੁੱਕ ਉਹਨਾਂ ਨੇ ਚੁੱਕੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਈ ਉਹਨਾਂ ਦੇ ਦੋ ਸਾਥੀ ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਜਿਹੜੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਸਨ, ਤਾਂ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਇਹ ਪਰੋਲ ਦਿੱਤੀ ਗਈ ਸੀ ਹਫ਼ਤੇ ਹਫ਼ਤੇ ਦੀ, ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਕੁਝ ਜੋ ਇਹੋ ਜਿਹੀਆਂ ਅਣਸੁਖਾਵੀ ਘਟਨਾਵਾਂ ਜਿਹੜੀਆਂ ਵਾਪਰ ਗਈਆਂ ਸੀ, ਤਾਂ ਇਸ ਕਰਕੇ ਉਹਨਾਂ ਨੂੰ ਪਰੋਲ ਦਿੱਤੀ ਗਈ।
ਜੀ, ਜੀ। ਤਾਂ ਖਾਰਾ ਸਾਹਿਬ, ਕਿ ਪ੍ਰੋਵੀਜ਼ਨ ਤਾਂ ਹੈ ਪੈਰੋਲ ਦੀ, ਤੁਸੀਂ ਕਹਿ ਰਹੇ ਹੋ ਕਿ ਪ੍ਰੋਵੀਜ਼ਨ ਤਾਂ ਹੈ, NSA ਵੀ ਭਾਵੇਂ ਲੱਗਿਆ ਹੋਵੇ।
ਹਾਂਜੀ, ਅੰਡਰ ਸੈਕਸ਼ਨ 15 ਹੈਗੀ ਹੈ ਜੀ, ਜੋ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਡਰ ਸੈਕਸ਼ਨ 15 ਹੀ ਲੈ ਕੇ ਆਏ ਸੀ ਆਫ NSA, ਤਾਂ ਪ੍ਰੋਵੀਜ਼ਨ ਤਾਂ ਹੈ। ਬਾਕੀ ਅਸੀਂ ਇਹ ਵੀ ਦਲੀਲ ਦਿੱਤੀ ਸੀ ਵੀ ਜੋ UAP ਚ ਹੈਗੇ ਨੇ ਜੀ, ਇੰਜੀਨੀਅਰ ਰਾਸ਼ਿਦ ਕਸ਼ਮੀਰ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਜਿਹੜੀ ਆ ਪਰੋਲ ਦਿੱਤੀ ਗਈ ਸੀ, ਉਹ ਪਾਰਲੀਮੈਂਟ ਸੈਸ਼ਨ 'ਚ ਵੀ ਬੋਲੇ ਵੀ ਨੇ। ਇਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਐਮਪੀ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਵੀ ਜਿਹੜੀ ਇਹ ਪਰਮਿਸ਼ਨ ਹੈ ਪਾਰਲੀਮੈਂਟ 'ਚ ਬੋਲਣ ਦੀ ਜਿਹੜੀ ਉੱਥੇ ਦਿੱਤੀ ਜਾਵੇ।
ਹਾਲਾਂਕਿ ਜਦੋਂ ਇਹ ਇੰਜੀਨੀਅਰ ਰਾਸ਼ਿਦ ਦੀ ਗੱਲ ਆਉਂਦੀ ਹੈ ਤਾਂ ਕੇਸ ਟੂ ਕੇਸ ਵੇਰੀ ਕਰਨ ਦੀ ਗੱਲ ਕਹੀ ਜਾਂਦੀ ਹੈ ਕਿ ਉਹ ਯੂਆਪਾ ਦੇ ਅੰਡਰ ਸੀ, ਇਹ NSA ਦੇ ਅੰਡਰ ਹੈ, ਇਸ ਚੀਜ਼ ਦੇ ਵਿੱਚ ਥੋੜਾ ਜਿਹਾ ਅੰਤਰ ਹੈ ਉਹਨਾਂ ਦੇ ਤੇ ਅੰਮ੍ਰਿਤਪਾਲ ਸਿੰਘ ਦਾ।
ਹਾਂਜੀ, ਦੇਖੋ ਅੰਤਰ ਤਾਂ ਹੈ ਜੀ, ਜੋ ਇੰਜੀਨੀਅਰ ਰਾਸ਼ਿਦ ਉਹਨਾਂ ਦੇ ਉੱਪਰ ਤਾਂ ਦੋਸ਼ ਤੈਅ ਹੋ ਚੁੱਕੇ ਨੇ, UAPA ਦਾ ਕੇਸ ਚੱਲ ਰਿਹਾ ਜੀ, ਪਰ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤਾਂ ਕੋਈ ਦੋਸ਼ ਹੀ ਤੈਅ ਨਹੀਂ ਹੋਏ ਜੀ, ਉਹ ਤਾਂ ਨਜ਼ਰਬੰਦ ਨੇ ਜੀ, ਪ੍ਰੀਵੈਂਟਿਵ ਡਿਟੈਂਸ਼ਨ ਹੈ NSA।
ਪਰ ਖਾਰਾ ਸਾਹਿਬ, ਕਿਉਂਕਿ NSA ਵਧਾਇਆ ਗਿਆ, NSA extend ਹੋਇਆ, ਤਾਂ ਸਿੱਧਾ ਸਿੱਧਾ ਹੈ ਕਿ ਸਰਕਾਰ ਦੇ ਵੱਲੋਂ ਜਾਂ ਗ੍ਰਹਿ ਮੰਤਰਾਲੇ ਦੀ ਵੀ ਰਿਪੋਰਟ ਸੀ ਜਿਸ ਦੇ ਵਿੱਚ ਕਿਹਾ ਗਿਆ ਕਿ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ ਹਾਲੇ ਵੀ, ਇਸ ਕਰਕੇ ਹੀ NSA ਵਧਿਆ ਹੈ। ਤਾਂ ਜੇ ਖਤਰਾ ਹੈ ਫਿਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣਾ ਤਾਂ ਖਤਰਾ ਹੈ। ਤਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਇਸ ਦੇ ਵਿੱਚ, ਹਾਲਾਂਕਿ ਚਲੋ ਪੰਜਾਬ ਸਰਕਾਰ ਦਾ ਪ੍ਰੈਰੋਗੇਟਿਵ ਹੈ ਕੀ ਫੈਸਲਾ ਲੈਂਦੀ ਹੈ, ਕਿ ਕੀ ਲੈ ਸਕਦੀ ਹੈ ਫੈਸਲਾ ਇਸ ਦੇ ਵਿੱਚ?
ਨਹੀਂ ਦੇਖੋ, ਜੇ ਉਹ ਮੈਨੂੰ ਤਾਂ ਲੱਗਦਾ ਜੇ ਸਾਨੂੰ ਪਹਿਲਾਂ ਪਰੋਲ ਦਿੱਤੀ ਹੈ ਪੰਜਾਬ ਸਰਕਾਰ ਨੇ 2-3 ਵਾਰ, ਤਾਂ ਸਾਨੂੰ ਹੁਣ ਵੀ ਪਰੋਲ ਮਿਲਣੀ ਚਾਹੀਦੀ ਹੈ। ਤੇ ਜੇ ਨਹੀਂ ਵੀ ਦਿੰਦੇ ਪਰੋਲ ਉਹ, ਤਾਂ ਕੋਈ ਨਹੀਂ, ਅਸੀਂ ਮਾਨਯੋਗ ਹਾਈ ਕੋਰਟ ਦਾ ਰੁਖ ਕਰਾਂਗੇ। ਉਸ ਤੋਂ ਬਾਅਦ ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਵੀ ਜਾਵਾਂਗੇ। ਪਹਿਲਾਂ ਵੀ ਅਸੀਂ ਗਏ ਸੀ, ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ ਸੀ ਵੀ 6 ਹਫ਼ਤਿਆਂ ਦੇ ਵਿੱਚ ਕੇਸ ਡਿਸਾਈਡ ਹੋਣਾ ਚਾਹੀਦਾ ਜੀ। ਤਾਂ ਅਸੀਂ ਪੈਰਵੀ ਪੂਰੀ ਕਰਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਸ਼ੁਰੂ ਤੋਂ ਖੜੇ ਹਾਂ ਤੇ ਅੱਗੇ ਵੀ ਜਿਹੜਾ ਇਹ ਚੱਲਦੇ ਰਵਾਂਗੇ।
ਤੁਹਾਨੂੰ ਲੱਗਦਾ ਕਿ ਖਤਰਾ ਤਾਂ ਹੈ ਹਾਲੇ ਵੀ ਅੰਮ੍ਰਿਤਪਾਲ ਸਿੰਘ ਤੋਂ ਜੇ NSA ਲੱਗਿਆ ਹੋਇਆ?
ਨਹੀਂ ਨਹੀਂ ਨਹੀਂ, ਖਤਰਾ ਤਾਂ ਕੋਈ ਨਹੀਂ ਜੀ, ਪੋਲੀਟੀਕਲ ਇਸ਼ੂ ਬਣ ਚੁੱਕਿਆ ਹੈ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡਰ ਹੈ ਇੱਕ ਨਵੀਂ ਪੰਥਕ ਧਿਰ ਤੋਂ, ਖੇਤਰੀ ਧਿਰ ਤੋਂ, ਇਸ ਕਰਕੇ ਹੋ ਰਿਹਾ, ਕਿਉਂਕਿ ਦੇਖੋ 10-12 ਦਾ ਕੇਸ ਨਹੀਂ ਉਹਨਾਂ ਤੇ। ਜੇ ਤੁਸੀਂ ਅਰੈਸਟ ਹੀ ਪਾਉਣੀ ਹੈ, ਤੁਸੀਂ ਉਹਨਾਂ ਕੇਸਾਂ 'ਚ ਪਾ ਲਓ, ਉਹਨਾਂ ਕੇਸਾਂ ਦੇ ਵਿੱਚ ਅਰੈਸਟ ਪਾ ਨਹੀਂ ਰਹੇ। ਹਾਲਾਂਕਿ ਜਾਣ ਬੁੱਝ ਕੇ ਪੰਜਾਬ ਤੋਂ ਦੂਰ ਰੱਖਿਆ ਗਿਆ ਵੀ ਜਿਵੇਂ ਉਹ ਪੰਜਾਬ ਦੇ ਨੇੜੇ ਆਉਣਗੇ ਤੇ ਬਹੁਤ ਇੱਕ ਵੱਡੀ ਪੋਲੀਟੀਕਲ ਮੂਵਮੈਂਟ ਚੱਲਣੀ ਹੈ।
ਇਹ ਨੈਕਸਟ ਹੀਅਰਿੰਗ ਖਾਰਾ ਸਾਹਿਬ ਕਦੋਂ ਹੈ ਹੁਣ ਇਸ ਮਾਮਲੇ ਦੀ?
ਨਹੀਂ, ਇਹ ਕੇਸ ਡਿਸਾਈਡ ਹੋ ਚੁੱਕਿਆ। ਹੁਣ ਇਹ ਜੋ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਹੈ ਜੀ ਵੀ ਇਸ ਦਾ ਡਿਸੀਜਨ ਦਿਓ। ਜੇ ਉਹ ਡਿਸੀਜਨ ਨਹੀਂ ਦਿੰਦੀ ਪੰਜਾਬ ਸਰਕਾਰ, ਇੱਕ ਹਫ਼ਤੇ ਡਿਸੀਜਨ ਦਿਓ, ਡਿਸੀਜਨ ਮੈਨੂੰ ਲੱਗਦਾ ਸਾਡੇ ਹੱਕ 'ਚ ਆਊਗਾ, ਕਿਉਂਕਿ ਪਹਿਲਾਂ ਵੀ ਪਰੋਲ ਮਿਲੀ ਹੈ। ਜੇ ਸਾਡੇ ਅਗੇਂਸਟ ਆਉਂਦਾ ਹੈ ਤਾਂ ਫਿਰ ਅਸੀਂ ਫਿਰ ਤੋਂ ਮਾਨਯੋਗ ਹਾਈ ਕੋਰਟ ਦਾ ਰੁਖ ਕਰਾਂਗੇ।
ਠੀਕ ਹੈ, ਬਹੁਤ ਸ਼ੁਕਰੀਆ। ਇਮਾਨ ਸਿੰਘ ਖਾਰਾ, ਐਡਵੋਕੇਟ ਅੰਮ੍ਰਿਤਪਾਲ ਸਿੰਘ ਸਾਡੇ ਨਾਲ ਜੁੜੇ, ਵਿਸਥਾਰ ਨਾਲ ਗੱਲਬਾਤ ਉਹਨਾਂ ਨੇ ਕੀਤੀ। ਤੁਹਾਨੂੰ ਦੱਸ ਦਿੰਦੇ ਹਾਂ ਇੱਕ ਵਾਰ ਫੇਰ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਐਨਐਸਏ ਦੇ ਤਹਿਤ ਇਸ ਵੇਲੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਰਿਕਾਰਡ ਤੋੜ ਵੋਟਾਂ ਦੇ ਨਾਲ, ਪਰ ਐਨਐਸਏ ਲੱਗਿਆ ਹੋਇਆ। ਹੁਣ ਉਹਨਾਂ ਦੇ ਵੱਲੋਂ ਦੁਬਾਰਾ ਤੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਜਿਵੇਂ ਇਮਾਨ ਸਿੰਘ ਖਾਰਾ ਦੱਸ ਰਹੇ ਸੀ ਕਿ ਪਹਿਲਾਂ ਵੀ ਪੈਰੋਲ ਮਿਲੀ ਸੀ, ਉਦੋਂ ਸਹੁੰ ਚੁੱਕਣ ਦੇ ਲਈ ਪੈਰੋਲ ਦਿੱਤੀ ਗਈ ਸੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਕੁਝ ਹੋਰ ਸਾਥੀ ਨੇ, ਉਹਨਾਂ ਨੂੰ ਵੀ ਕੁਝ ਘਰ ਦੇ ਵਿੱਚ ਉਹਨਾਂ ਦੇ ਇਸ ਤਰ੍ਹਾਂ ਦਾ ਹਾਲਾਤ ਬਣੇ ਕਿ ਪੈਰੋਲ ਮਿਲੀ ਕੁਝ ਦਿਨਾਂ ਦੇ ਲਈ। ਕੁਝ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਦੇਹਾਂਤ ਹੋ ਗਿਆ ਸੀ ਕਿਸ ਦਾ, ਜਿੱਥੇ ਉਹ ਆਏ ਸੀ, ਤਾਂ ਪ੍ਰੋਵੀਜ਼ਨ ਹੈ, ਜਿਵੇਂ ਇਮਾਨ ਸਿੰਘ ਖਾਰਾ ਦੱਸ ਰਹੇ ਨੇ ਕਿ ਐਨਐਸਏ ਦੇ ਤਹਿਤ ਵੀ, ਪਰ ਦੂਜੇ ਪਾਸੇ ਸਰਕਾਰ ਇਸ ਤੇ ਕਿਸ ਤਰ੍ਹਾਂ ਸੋਚਦੀ ਹੈ, ਸਰਕਾਰ ਕੀ ਪੈਰੋਲ ਦੇਣ ਦੇ ਵਿੱਚ ਕਹਿੰਦੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ, ਇਹ ਦੇਖਣਾ ਹੋਏਗਾ।